ਪਾਵਰ ਹੋਊਗੀ ਆਪਣੇ ਚ ਤੇ ਕਰਨਗੇ। ਪੰਜਾਬੀਆਂ 'ਚ ਕਿਹੜੀ ਪਾਵਰ ਹੈ, ਮੈਨੂੰ ਦੱਸੋ।
ਮੈਨੂੰ ਲੱਗ ਰਿਹਾ ਤਾਲਿਬਾਨ 'ਚ ਬੈਠੇ ਆ। ਮੁੰਡਾ ਵੀ ਆਪਣਾ ਮਰਵਾ ਲਈਏ, ਇਨਸਾਫ ਵਾਸਤੇ ਵੀ ਰੋਈਏ।
ਇਹੋ ਹੀ ਕੋਈ ਯੂਪੀ ਬਿਹਾਰ ਦਾ ਬੰਦਾ ਇੱਥੇ ਜੇ ਪਿਆ ਹੁੰਦਾ ਪ੍ਰਵਾਸੀ, ਮੈਂ ਕਹਿਣਾ ਵੀ ਇਹਨਾਂ ਨੇ ਇਹਦੇ mohali ਬੰਦ ਕਰਨਾ ਸੀ ਵੀ ਦੰਗੇ ਹੋ ਜਾਣਗੇ, ਆਪਣਾ ਬੰਦਾ ਇਹਨਾਂ ਦਾ ਛੇਤੀ ਛੇਤੀ ਇਨਸਾਫ ਕਰਾਓ। ਪੰਜਾਬੀ ਬੈਠੇ ਆ, ਜ਼ਿਮੀਦਾਰ ਬੈਠੇ ਆ, ਹੈ ਪੱਗਾਂ ਨੇ ਸਿਰ ਤੇ, ਕੋਈ ਇਹਨਾਂ ਦੇ ਕੋਈ ਕੀ ਪਾਵਰ ਆ? ਸਾਡੀ ਪੰਜਾਬੀਆਂ ਦੀ ਵੋਟ ਘਟਦੀ ਜਾਂਦੀ, ਉਹਨਾਂ ਦੀ ਵੱਧਦੀ ਜਾਂਦੀ, ਉਹਨਾਂ ਨੇ ਤਾਂ ਆਟੋਮੈਟਿਕ ਉਹਨਾਂ ਵੱਲ ਧਿਆਨ ਦੇਣਾ।
ਮਰੋ ਤੇ ਪੰਜ ਲੱਖ ਰੁਪਏ ਲੈ ਕੇ ਗੱਲ ਨਿਬੇੜੋ।
ਕੋਈ ਉਹਨਾਂ ਨੂੰ ਮੈਨੂੰ ਪਤਾ ਕੋਈ ਪਰਵਾਹ ਨਹੀਂ, ਉਹਨਾਂ ਨੂੰ ਪਤਾ ਵੀ ਇਹ ਨਾ ਪ੍ਰਸ਼ਾਸਨ ਨੇ ਲੱਭਣਾ ਸਾਨੂੰ, ਨਾ ਹੀ ਲੱਭ ਸਕਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਇਸ ਵਕਤ ਅਸੀਂ ਕੁੰਬੜੇ ਦੇ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਕਿ ਦੂਜਾ ਦਿਨ ਸਟਾਰਟ ਹੋ ਚੁੱਕਿਆ, ਧਰਨਾ ਇੱਥੇ ਲੱਗਿਆ ਹੋਇਆ ਹੈ, ਡੈੱਡ ਬੋਡੀ ਇੱਥੇ ਪਈ ਆ ਤੇ ਅ, ਪਰਿਵਾਰ ਜਿਹੜਾ ਕਿ ਇਨਸਾਫ ਦੀ ਮੰਗ ਨੂੰ ਲੈ ਕੇ ਇੱਥੇ ਧਰਨਾ ਲਗਾਇਆ ਹੋਇਆ। ਸਾਡੇ ਨਾਲ ਈਸ਼ਰਪ੍ਰੀਤ ਸਿੰਘ ਮੌਜੂਦ ਨੇ। ਈਸ਼ਰ, ਕਿਵੇਂ ਦੇਖਦੇ ਹੋ? ਕੱਲ ਵੀ ਤੁਸੀਂ ਇੱਥੇ ਹੀ ਸੀਗੇ ਤੇ ਅੱਜ ਦੂਜਾ ਦਿਨ ਇੱਥੇ ਸ਼ੁਰੂ ਹੋ ਚੁੱਕਿਆ ਆ, ਪਰਿਵਾਰ ਵੀ ਉੱਥੇ ਹੀ ਬੈਠਾ ਹੈ ਇਨਸਾਫ ਦੀ ਮੰਗ ਲਈ। ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਸਭ ਚੀਜ਼ਾਂ ਨੂੰ ਦੇਖੀਏ ਕਿੱਦਾਂ, ਇਹ ਮੈਨੂੰ ਲੱਗ ਰਿਹਾ ਤਾਲਿਬਾਨ 'ਚ ਬੈਠੇ ਆ।
ਹੂੰ
ਮੁੰਡਾ ਵੀ ਆਪਣਾ ਮਰਵਾ ਲਈਏ, ਇਨਸਾਫ ਵਾਸਤੇ ਵੀ ਰੋਈਏ ਤੇ ਉਹਦੀ ਮਾਂ ਦਾ ਅੱਜ ਮਰ ਗਿਆ, ਉਹਦੀ ਮਾਂ ਨੂੰ ਅੱਜ ਵੈਣ ਪਾਉਣੇ ਚਾਹੀਦੇ ਸੀ। ਉਹ ਹੌਸਲਾ ਕਰਕੇ ਉਹਦੇ ਆਂਸੂ ਸੁੱਕ ਗਏ, ਉਹ ਵਿਚਾਰੀ ਸੜਕ ਤੇ ਸੁੱਤੀ ਬੈਠੀ ਹੈ। ਉਹਦੇ ਪਿਓ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਤੂੰ ਸਾਡਾ ਮੁੱਖ ਮੰਤਰੀ ਆ, ਜਦੋਂ ਤੱਕ ਤੂੰ ਕਹੂੰਗਾ ਅਸੀਂ ਸੜਕ ਤੋਂ ਨਹੀਂ ਉੱਠਦੇ। ਸਾਰੀ ਰਾਤ ਉੱਥੇ ਕੱਟੀ ਆ ਉਹ ਬੀਟ ਬਾਕਸ ਦੇ ਕੋਲ ਸਾਰਿਆਂ ਨੇ, ਮੈਂ ਇਕੱਲੇ ਨੇ ਨਹੀਂ, ਸਾ ਨੌਜਵਾਨਾਂ ਨੇ ਜਿੰਨੇ ਖੜੇ ਨੇ ਇੱਥੇ। ਤਾਂ ਕਹਿਣ ਦਾ ਇਹ ਭਾਵ ਆ ਬਾਈ, ਇਹ ਡੈਮੋਕ੍ਰੇਸੀ 'ਚ ਮੈਨੂੰ ਲੱਗਦਾ ਨਹੀਂ ਅਸੀਂ ਜੀ ਰਹੇ ਹਾਂ, ਮੈਨੂੰ ਲੱਗ ਰਿਹਾ ਤਾਲਿਬਾਨ 'ਚ ਜੀ ਰਹੇ ਹਾਂ। ਮਰ- ਇਹ ਜੰਗ ਦਾ ਮੈਦਾਨ ਲੱਗ ਰਿਹਾ ਯਾਰ, ਲਾਸ਼ ਰੱਖ ਕੇ mohali ਵਰਗੇ ਸ਼ਹਿਰ 'ਚ ਬੈਠੇ ਆ, ਜਿੱਦਾਂ ਸਾਡਾ ਫੌਜੀ ਸ਼ਹੀਦ ਹੋਇਆ ਹੋਵੇ।
ਬਿਲਕੁਲ ਪੌਰਸ਼ ਏਰੀਆ ਕਹਿ ਦਈਏ ਆਪਾਂ ਇਹਨੂੰ। ਹੂੰ
ਇਹਦਾ ਇਨਸਾਫ ਦਾ ਮੰਗ ਮੰਗ ਰਹੇ ਯਾਰ, ਸ਼ਰਮ ਆਉਣੀ ਚਾਹੀਦੀ ਹੈ ਬਾਈ police ਨੂੰ, ਸ਼ਰਮ ਆਉਣੀ ਚਾਹੀਦੀ ਹੈ ਲੋਕਾਂ ਨੂੰ ਜਿਹੜੇ ਇੱਥੇ ਆ ਕੇ ਸਿਆਸਤ ਕਰ ਰਹੇ ਨੇ। ਮੈਂ ਵੀ ਸਿਆਸਤਦਾਨ ਆ, ਪਰ ਮੈਂ ਕਹਿ ਰਿਹਾ ਪਹਿਲਾਂ ਇਹਦਾ ਇਨਸਾਫ ਤਾਂ ਦਵਾ ਲਓ।
ਹਾਂ ਬਿਲਕੁਲ।
ਐਸਐਸਪੀ ਕਦੋਂ ਆਇਆ? ਸਵੇਰੇ ਆਇਆ ਐਸਐਸਪੀ, ਡੀਐਸਪੀ ਦਸ ਵਜੇ ਤੋਂ ਬਾਅਦ ਘਰੇ ਚਲੇ ਗਏ।
ਹੂੰ
police ਪ੍ਰਸ਼ਾਸਨ ਸਾਰਾ ਗੱਡੀਆਂ 'ਚ ਪਿਆ ਸੀ। ਉੱਥੋਂ ਇੱਕ ਟਰੱਕ ਆਇਆ, ਟਰੱਕ ਨੇ ਬੈਰੀਕੇਡ ਤੋੜ ਕੇ ਅੱਗੇ ਨੂੰ ਆਉਣ ਨੂੰ ਕਿਹਾ।
ਹੂੰ
ਮਤਲਬ ਇਹ ਤੁਸੀਂ ਇਹ ਹਿਸਾਬ ਲਓ, police ਨੇ ਕਿਹਾ ਭਾਈ ਪੰਜ ਲੱਖ ਦੇ ਦਿਓ, ਇਹ ਲਾਸ਼ ਚੱਕ ਲਓ। ਮਤਲਬ ਅੱਜ ਦੇ ਸਮੇਂ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ punjab ਦੇ ਵਿੱਚ ਸਿਰਾਂ ਦੀ ਕੀਮਤ ਸਿਰਫ ਪੰਜ ਲੱਖ ਰੁਪਇਆ।
ਹੂੰ ਪ੍ਰਸ਼ਾਸਨ ਵੱਲੋਂ ਕਹੀ ਜਾ ਰਹੀ।
ਮਰੋ ਤੇ ਪੰਜ ਲੱਖ ਰੁਪਏ ਲੈ ਕੇ ਗੱਲ ਨਿਬੇੜੋ।
ਹੂੰ
ਸਿੱਧੀ ਜੀ ਗੱਲ ਆ ਉਸਤਾਦ ਜੀ, ਕੋਈ ਇਨਸਾਫ ਦੀ ਮੰਗ ਨਾ ਕਰੋ। ਕਿੰਨੇ punjab 'ਚ ਮੌਤਾਂ ਹੋਈਆਂ ਨੇ, ਮਾਵਾਂ ਡਰਦੀਆਂ ਨੇ, ਘਬਰਾਉਂਦੀਆਂ ਨੇ। ਪੈਸਿਆਂ ਨਾਲ ਯਾਰ ਕਿੰਨਾ ਕੁ ਸਮਾਂ ਲੈ ਲੂਗਾ ਬੰਦਾ? ਦੁੱਖ ਲੱਗਦਾ ਬਾਈ, ਦੋ ਭੈਣਾਂ ਦਾ ਇਕੱਲਾ ਭਰਾ।
ਨਾਲੇ ਉਮਰ ਵੀ ਕੋਈ ਜ਼ਿਆਦਾ ਨਹੀਂ, ਸਤਾਰਾਂ ਕੁ ਸਾਲ ਕਹਿੰਦੇ ਨੇ ਉਮਰ ਵੀ।
ਜਿਨ੍ਹਾਂ ਨੇ ਮਾਰਿਆ ਉਹਨਾਂ ਦੀ ਕਿੰਨੀ ਉਮਰ ਆ? ਉਹਨਾਂ ਦੀ ਵੀ ਇੰਨੀ ਹੈ, ਪਰ ਹੌਸਲੇ ਕਿੰਨੇ ਬੁਲੰਦ ਨੇ।
ਹੂੰ
ਕਤਲ ਹੋਇਆ ਪਹਿਲੀ ਗੱਲ ਹੈ, ਦੂਜੀ ਗੱਲ ਹੈ ਕਰਿਆ ਕਿਹਨੇ? ਪ੍ਰਵਾਸੀਆਂ ਨੇ। ਪਰ ਜ- ਯਾਰ ਜੇ ਪ੍ਰਵਾਸੀਆਂ ਦੇ ਇੰਨੇ ਵੱਧ ਗਏ ਹੌਸਲੇ ਕਿ ਦੂਜੀ ਸਟੇਟ ਦੇ, ਅਸੀਂ ਤਾਂ ਦੂਜੀ ਸਟੇਟ ਦੇ ਵਿੱਚ ਜਾ ਕੇ ਜਗ੍ਹਾ ਵੀ ਨਹੀਂ ਖਰੀਦ ਸਕਦੇ।
ਹੂੰ
ਯੂਪੀ 'ਚ ਚੱਲ ਜੀਏ, ਉਹ ਸਾਨੂੰ ਕਹਿੰਦੇ ਚਲੋ ਚੱਲ।
ਹੂੰ
ਅਸੀਂ ਡੱਬਿਆਂ 'ਚ ਬੰਦ ਹੋ ਕੇ ਆਉਂਦੇ ਆ ਸਾਹਿਬ ਬਾਰਡਰਾਂ 'ਚੋਂ, ਸਾਨੂੰ ਫੇਰ ਖਾਲਿਸਤਾਨੀ ਕਹਿ ਦਿੰਦੇ ਆ।
ਬਿਲਕੁਲ
ਅਸੀਂ ਜਾਈਏ ਤੇ ਜਾਈਏ ਕਿੱਥੇ? ਮੈਨੂੰ ਸਮਝ ਤੋਂ ਬਾਹਰ। ਮੈਂ ਫੇਰ ਇੱਕ ਲਾਸਟ ਗੱਲ ਕਹਿਣਾ ਚਾਹੂੰਗਾ, ਅਸੀਂ ਇੰਡੀਆ ਤੋਂ ਆਜ਼ਾਦੀ ਨਹੀਂ ਚਾਹੁੰਦੇ। ਕਿਸੇ ਨੂੰ ਵੀ ਪੁੱਛ ਲਓ, ਇੰਡੀਆ 'ਚ ਸਾਰੇ ਖੁਸ਼ ਨੇ। ਖੁਸ਼ ਕੀ ਆ ਬਾਈ, ਫੰਦਾ ਲੱਗਿਆ ਹੋਇਆ। ਅੱਡੀ- ਅਸੀਂ ਇੰਡੀਆ 'ਚੋਂ ਆਜ਼ਾਦੀ ਨਹੀਂ ਚਾਹੁੰਦੇ, ਅਸੀਂ ਇੰਡੀਆ ਵਿੱਚ ਆਜ਼ਾਦੀ ਚਾਹੁੰਦੇ ਆ। ਇੰਡੀਆ 'ਚ ਵਿੱਚ ਆਜ਼ਾਦੀ ਹੋਵੇ ਆਪਣੇ ਇਨਸਾਫ ਮੰਗਣ ਦੀ। ਆ ਮਾਵਾਂ ਬੈਠੀਆਂ ਯਾਰ, ਇਹਨਾਂ ਦੇ ਸ਼ਕਲ, ਅੱਜ ਗੁਰਪੁਰਬ ਆ ਬਾਈ,
ਬਿਲਕੁਲ, ਸਭ ਤੋਂ ਵੱਡੀ ਗੱਲ ਆ।
ਗੁਰਪੁਰਬ ਵਾਲੇ ਦਿਨ ਜਿੱਥੇ ਸਾਡਾ ਧਰਮ ਬਾਬੇ ਨਾਨਕ ਦੇ ਜਾਏ ਆ ਸਾਰੇ, ਸਾਨੂੰ ਤਾਂ ਖੁਸ਼ੀ ਮਨਾਉਣੀ ਚਾਹੀਦੀ ਆ। ਖੁਸ਼ੀ ਦੇਖ ਲਓ ਸਾਡੀ।
ਹੂੰ
ਕਿਉਂ ਕਰਨਗੇ ਵੀ ਪਾਵਰ ਹੋਊਗੀ ਆਪਣੇ ਚ ਤੇ ਕਰਨਗੇ। ਪੰਜਾਬੀਆਂ 'ਚ ਕਿਹੜੀ ਪਾਵਰ ਹੈ ਮੈਨੂੰ ਦੱਸੋ? ਕੋਈ ਹੈ ਤੁਹਾਡੇ 'ਚ ਪਾਵਰ? ਉੱਠ ਕੇ ਮਾੜਾ ਜਿਹਾ ਖੜੇ ਹੋ ਤੇ ਆਪਦੇ ਆਪ ਨੂੰ ਪੁੱਛੋ ਵੀ ਪਾਵਰ ਹੈ ਕੋਈ ਤੁਹਾਡੇ ਕੋਲੇ? ਇਹੋ ਹੀ ਕੋਈ ਯੂਪੀ ਬਿਹਾਰ ਦਾ ਬੰਦਾ ਇੱਥੇ ਜੇ ਪਿਆ ਹੁੰਦਾ ਪ੍ਰਵਾਸੀ, ਮੈਂ ਕਹਿਣਾ ਵੀ ਇਹਨਾਂ ਨੇ ਇਹਦੇ ਮੁਹਾਲੀ ਬੰਦ ਕਰਨਾ ਸੀ ਵੀ ਦੰਗੇ ਹੋ ਜਾਣਗੇ, ਆਪਣਾ ਬੰਦਾ ਇਹਨਾਂ ਦਾ ਛੇਤੀ ਛੇਤੀ ਇਨਸਾਫ ਕਰਾਓ। ਕੋਈ ਹੈ ਆਪਣੇ ਮੁਹਾਲੀ 'ਚ ਪਾਵਰ? ਆ ਜੱਟ ਬੈਠੇ, ਕਿਸ ਪੰਜਾਬੀ ਬੈਠੇ ਆ, ਜ਼ਿਮੀਦਾਰ ਬੈਠੇ ਆ, ਹੈ ਪੱਗਾਂ ਨੇ ਸਿਰ ਤੇ, ਕੋਈ ਇਹਨਾਂ ਦੇ ਕੋਈ ਕੀ ਪਾਵਰ ਆਪਣੇ? ਕਿਉਂ ਕਰਾਉਣਗੇ? ਪ੍ਰਸ਼ਾਸਨ ਨੂੰ ਕੀ ਪਈ ਆ? ਕੁਝ ਨਹੀਂ ਹੁੰਦਾ ਇੱਥੇ, ਐਵੇਂ ਹੀ ਆ ਬਸ ਉਹੀ ਹਰ ਵਾਰੀ ਵਾਂਗੂ ਵੀ ਯੂਪੀ ਭੱਜ ਗਏ ਜੀ। ਉੱਥੇ ਯੂਪੀ 'ਚ ਨਾ ਉਹਨਾਂ ਦਾ ਐਡਰੈਸ ਨਾ ਪਤਾ ਪਤਾ ਨਾ ਬੰਦੇ ਪਤਾ, ਬਸ ਉਹੀ ਆ ਵੀ ਰੋਲ ਕੇ ਆਪਣੇ ਬਸ ਆ ਰੋਲੇ ਫਿਰਦੇ ਆ ਜੀ, ਰੋਲ ਕੇ ਬੰਦਾ ਘਰੇ।
ਬਾਈ, ਗਲਤੀ ਕਿਹਦੀ ਮੰਨਦੇ ਹੋ? ਕਿਉਂਕਿ ਪੀਜੀਆਂ ਤੇ ਦਿੱਤੇ ਹੋਏ ਨੇ, ਪੀਜੀ ਦੇ ਪੀਜੀ ਚੜੇ ਹੋਏ ਨੇ, ਪ੍ਰਵਾਸੀ ਦੇ ਪ੍ਰਵਾਸੀ ਇੱਥੇ ਰਹਿੰਦੇ ਨੇ। ਕਿਵੇਂ ਦੇਖਦੇ ਹੋ, ਬਚਾਅ ਹੁਣ ਕਿਵੇਂ ਕਰੋਗੇ ਚੀਜ਼ਾਂ ਦਾ?
ਦੇਖੋ ਜੀ, ਸਾਰੀ ਆਪਾਂ ਜਿਹੜੇ ਪੰਜਾਬੀ ਆ ਕੈਨੇਡਾ ਜਾ ਕੇ ਵੀ ਕਿਰਾਏ ਤੇ ਰਹਿੰਦੇ ਆ, ਉਹਦਾ ਨਹੀਂ ਉੱਥੇ ਆਪਾਂ ਕਤਲ ਕਰਦੇ ਫਿਰਦੇ ਕਿਸੇ ਦਾ, ਠੀਕ ਆ? ਆਪਦਾ ਇਹ ਆ ਵੀ ਤਿੰਨ ਸੌ ਇਕਹੱਤਰ ਹੈ, ਤਿੰਨ ਸੌ ਇਕਹੱਤਰ ਏ ਲਾਗੂ ਕਰੋ ਪੰਜਾਬ ਦੇ ਵਿੱਚ, ਬੰਦਾ ਆਵੇ ਜੀ ਸਦਕੇ ਆਪਦਾ ਜਿਹੜਾ ਮਰਜ਼ੀ ਕੰਮ ਕਰੇ, ਕੰਮ ਕਰਕੇ ਆਪਦਾ ਕਿਰਾਏ ਤੇ ਰਵੇ, ਚਲੇ ਜਾਵੇ, ਠੀਕ ਆ? ਨਾ ਇੱਥੋਂ ਦੀ ਵੋਟ ਬਣਾਵੇ, ਨਾ ਇੱਥੇ ਕੋਈ ਪ੍ਰਾਪਰਟੀ ਖਰੀਦੇ। ਆਸੇ ਪਾਸੇ ਕੋਈ ਪੰਜ- ਪੰਜਾਬ ਤੋਂ ਬਾਹਰ ਜਾ ਕੇ ਆਪਾਂ ਨੂੰ ਕੋਈ ਪੁੱਛਦਾ ਨਹੀਂਗਾ।
ਪਰ ਇੱਥੇ ਤਾਂ ਵੋਟਾਂ ਪਹਿਲਾਂ ਬਣ ਜਾਂਦੀਆਂ ਨੇ।
ਵੋਟਾਂ ਤੇ ਫਿਰ ਉਹ ਪੋਲੀਟੀਕਲ ਬੈਨੀਫਿਟ ਦੇਖਦਾ ਸਰਕਾਰਾਂ ਨੂੰ। ਸਾਡਾ ਪੰਜਾਬੀਆਂ ਦਾ ਕਿਹੜੀ, ਸਾਡੀ ਪੰਜਾਬੀਆਂ ਦੀ ਵੋਟ ਘਟਦੀ ਜਾਂਦੀ, ਉਹਨਾਂ ਦੀ ਵੱਧਦੀ ਜਾਂਦੀ। ਉਹਨਾਂ ਨੇ ਤਾਂ ਆਟੋਮੈਟਿਕ ਉਹਨਾਂ ਵੱਲ ਧਿਆਨ ਦੇਣਾ, ਪ੍ਰਵਾਸੀਆਂ ਨੂੰ ਖੁਸ਼ ਰੱਖਣਾ ਆ। ਪੰਜਾਬੀਆਂ ਦਾ ਕੀ ਆ? ਰੁੱਸੇ ਫਿਰਦੇ ਆ, ਫਿਰਦੇ ਆ ਰੁੱਸੇ ਫਿਰਨ ਕੀ ਆਪਣਾ ਆ। ਕਿੰਨੇ ਪੰਜਾਹ ਸੌ ਬੰਦੇ ਆ, ਨਾ ਵੋਟ ਪਾਵਾਂਗੇ ਇਹਨਾਂ ਨੂੰ ਫਿਰ ਕੀ ਹੋ ਜੂਗਾ ਇਹਨਾਂ ਨੂੰ? ਇੱਧਰ ਪੰਜਾਹ ਪੰਜਾਹ ਹਜ਼ਾਰ ਬੈਠਾ ਹੈ, ਉਹਨਾਂ ਦੀ ਵੋਟ ਇਹਨਾਂ ਨੂੰ ਪਿਆਰੀ, ਸਾਡਾ ਤਾਂ ਕੁਝ ਹੈ ਹੀ ਨਹੀਂਗਾ।
ਬਿਲਕੁਲ
ਪੰਜਾਬ ਦੇ ਵਿੱਚ ਤਾਂ ਖਤਮ ਹੋ ਰਿਹਾ ਦਿਨੋਂ ਦਿਨ। ਪਹਿਲਾਂ ਚੰਡੀਗੜ੍ਹ ਨੇ ਖਾ ਲਿਆ, ਠੀਕ ਆ, ਸਾਡੇ ਇਲਾਕਿਆਂ ਨੂੰ, ਠੀਕ ਆ। ਉਸ ਤੋਂ ਬਾਅਦ ਆਪਣਾ ਮੁਹਾਲੀ ਮੁਹਾਲੀ ਹੈਗਾ, ਇਹਨੂੰ ਆਪਣਾ ਕਹਿੰਦੇ ਸੀ, ਹੁਣ ਮੈਨੂੰ ਨਹੀਂ ਲੱਗਦਾ ਇਹ ਹੌਲੀ ਹੌਲੀ ਇਹ ਵੀ ਸਾਤੋਂ ਖੋ ਰਹੇ ਆ। ਐਰੋ ਸਿਟੀ ਬਣਨ ਲੱਗ ਗਿਆ ਸਾਡੇ ਪਿੰਡ ਨੇ ਪਿੱਛੇ ਕੁਰੜੀ ਮੇਰੀ ਪੈਲੀ ਖੋਦੀ, ਉੱਥੇ ਵਾਹੀ ਕਰਦੇ ਸੀਗੇ, ਅੱਜ ਉੱਥੇ ਵੀ ਜਿਹੜੇ ਵੀ ਕਿਰਾਏ ਤੇ ਦਿੱਤੇ ਹੋਏ ਨੇ ਲੋਕਾਂ ਨੇ। ਕਿਰਾਏ ਤੇ ਦੇਣਾ ਯਾਰ ਦੋ ਮੇਰੀ ਕਿਰਾਏ ਤੇ। ਤੁਸੀਂ ਇੱਕ ਮੈਂ ਇੱਕ ਤੁਹਾਨੂੰ ਅੱਜ ਗੱਲ ਕਲੀਅਰ ਕਰ ਦਿੰਦਾ, ਬੜਾ ਰੌਲਾ ਪੈਂਦਾ ਨਾ ਮੁਹਾਲੀ ਦੇ ਬੰਦਿਆਂ ਨੇ ਕਿਰਾਏ ਤੇ ਦਿੱਤਾ। ਤੁਸੀਂ ਮੇਰੀ ਪੈਲੀ ਪੁੱਛੋ ਕਿੰਨੀ ਆ? ਦੋ ਕਿੱਲੇ ਦੋ ਕਨਾਲਾ ਪੈਲੀ ਆ ਮੇਰੀ। ਮੈਨੂੰ ਬੰਦਾ ਵਿਖਾਓ ਇੱਥੇ ਕਿਸੇ ਦੀ ਅੱਠ ਕਿੱਲੇ, ਨੌਂ ਕਿੱਲੇ, ਦਸ ਕਿੱਲੇ ਪੈਲੀ ਆ। ਇਹ ਉਧਰ ਮਾਝੇ ਤੇ ਮਲਵਈਆਂ ਕੋਲੇ ਹੀ ਆ ਜਿਹੜੀ ਸੌ ਸੌ ਕਿੱਲਾ ਪੈਲੀ ਆ। ਹੁਣ ਮੇਰੀ ਪੈਲੀ ਦਾ ਠੇਕਾ ਪੁੱਛੋ ਮਾੜਾ ਜਿਹਾ, ਛੱਬੀ ਹਜ਼ਾਰ ਰੁਪਿਆ ਕਿੱਲੇ ਦਾ ਠੇਕਾ ਮੇਰੀ ਪੈਲੀ ਦਾ।
ਛੱਬੀ ਹਜ਼ਾਰ ਰੁਪਿਆ, ਤੇ ਛੱਬੀ ਹਜ਼ਾਰ ਰੁਪਿਆ ਤੁਸੀਂ ਲਾ ਲਓ ਵੀ ਉੱਕਾ ਪੁੱਕਾ ਪੰਜਾਹ ਹਜ਼ਾਰ ਰੁਪਿਆ ਸਾਲ ਦਾ, ਪੱਚੀ ਹਜ਼ਾਰ ਰੁਪਿਆ ਮੈਂ ਛੇ ਮਹੀਨੇ ਲੈ ਕੇ ਤੇ ਗੁਜ਼ਾਰਾ ਕਰ ਲੂੰ ਆਪਦਾ। ਮੇਰਾ ਜੋ ਮੇਰੇ ਕੋਲੇ ਸਾਧਨ ਆ, ਮੈਂ ਆਪਦਾ ਜਿੰਨਾ ਕੁ ਰੋਜੀ ਰੋਟੀ ਕਮਾ ਸਕਦਾ, ਮੈਂ ਆਪਦੀ ਫੈਮਿਲੀ ਪਾਲਦਾ, ਠੀਕ ਆ। ਤੁਸੀਂ ਦੱਸੋ ਵੀ ਇੰਨੇ ਘੱਟ ਠੇਕੇ ਤੇ ਬੰਦਾ ਕਿਵੇਂ ਆਪਦਾ ਗੁਜ਼ਾਰਾ ਕਰੇਗਾ? ਪਾਣੀ ਇੱਥੇ ਹੈ ਨਹੀਂ, ਛੇ ਸੌ ਫੁੱਟ ਤੇ ਪਾਣੀ ਆ, ਵਾਹੀ ਕਰਨੀ ਇੱਥੇ ਔਖੀ ਆ, ਸਬਜ਼ੀ ਇੱਥੇ ਕੋਈ ਲਾ ਨਹੀਂ ਸਕਦਾ। ਅਹ ਜਿਹਨੂੰ ਆਪਾਂ ਪ੍ਰਵਾਸੀ ਕਹਿੰਦੇ, ਇਹ ਪੱਟ ਕੇ ਲੈ ਜਾਂਦੇ ਆ। ਅ- ਅਵਾਰਾ ਪਸ਼ੂ ਨੂੰ ਕੋਈ ਡੰਡਾ ਨਹੀਂ ਮਾਰ ਸਕਦਾ ਇੱਥੇ ਜੇ ਇੰਨਾ ਇਹਨਾਂ ਦਾ ਉਹ ਆ, ਠੀਕ ਆ। ਕੋਈ ਇੱਥੇ ਜੇ ਮਤਲਬ ਬਾਈ ਜੀ ਮੁਹਾਲੀ ਖਤਮ ਆਪਣੇ ਸ਼ਹਿਰ ਆਪਣੇ ਕੋਲੋਂ, ਹੌਲੀ ਹੌਲੀ ਆਪਾਂ ਪਿੰਡਾਂ ਵੱਲ ਨੂੰ ਗਾਂਹ ਗਾਂਹ ਸੀਮਤ ਹੋਈ ਜਾਣਾ। ਪੰਜਾਬੀ ਦਾ ਮੈਨੂੰ ਲੱਗਦਾ ਰਹਿ ਨਹੀਂ ਜਾਣੇ।
ਇੱਥੇ ਪ੍ਰਵਾਸੀ ਰਹਿਣਗੇ ਫਿਰ mohali ਦੇ ਵਿੱਚ ਵੀ? ਫਿਰ
ਰਹੀ ਤਾਂ ਜਾ ਰਹੇ ਆ, ਹੋਰ ਕੀ ਰਹਿਣਾ ਇਹਨਾਂ ਨੇ? ਆ ਬੰਦਾ ਮਾਰਤਾ ਸਾਡਾ, ਆ ਪੰਜਾਬੀ ਮਾਰਤਾ, ਪੰਜਾਬੀ ਮਾਰ ਕੇ ਤੇ ਅਗਲਾ ਆਪਦਾ ਤੁਰਦਾ ਫਿਰਦਾ। ਮੈਨੂੰ ਇੰਨਾ ਪਤਾ ਇਸ ਟਾਈਮ ਉਹ ਆਪਦਾ ਆਰਾਮ ਨਾਲ ਰਾਤ ਸੁੱਤਾ ਹੋਣਾ, ਉਹਨੂੰ ਦਸ ਵਜੇ ਉੱਠਿਆ ਹੋਣਾ। ਕੋਈ ਉਹਨਾਂ ਨੂੰ ਮੈਨੂੰ ਪਤਾ ਕੋਈ ਪਰਵਾਹ ਨਹੀਂ, ਉਹਨਾਂ ਨੂੰ ਪਤਾ ਵੀ ਇਹ ਨਾ ਪ੍ਰਸ਼ਾਸਨ ਨੇ ਲੱਭਣਾ ਸਾਨੂੰ, ਨਾ ਹੀ ਲੱਭ ਸਕਦੇ ਆ। ਕੋਈ ਜ਼ੋਰ ਤਾਂ ਹੈ ਨਹੀਂਗਾ ਸਾਡਾ, ਕਿਉਂ ਲੱਭਣਗੇ?
ਨਹੀਂ ਹੈ, ਉਹ ਮੁੰਡੇ ਦਾ ਪਤਾ ਨਹੀਂ ਹੈ।
ਦੂਜਾ ਦਿਨ ਹੋ ਚੁੱਕਿਆ ਹੈ ਤੁਹਾਨੂੰ ਹਨਾ, ਪ- ਪੂਰਾ ਚੌਂਕ ਦੇ ਵਿੱਚ ਤੁਸੀਂ ਜਾਮ ਕੀਤਾ ਹੋਇਆ, ਕੀ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ ਤੁਹਾਡਾ ਹੁਣ?
ਪ੍ਰਸ਼ਾਸਨ ਹੈਗਾ ਵੀ ਪ੍ਰਸ਼ਾਸਨ ਵੀ ਜਿਹੜੀ ਹੈ ਸਰਕਾਰ ਦੀ ਪ੍ਰਸ਼ਾਸਨ ਦੀ ਬਹੁਤ ਬੁਰੀ ਨਲਾਇਕੀ ਹੈ। ਕੱਲ ਦਾ ਇੱਥੇ ਵਿਧਾਇਕ, ਇੱਥੇ ਦਾ ਵਿਧਾਇਕ, ਇੱਥੇ ਦਾ ਐਸਐਸਪੀ, ਇੱਥੇ ਦਾ ਡੀਸੀ ਕੱਲ ਨਹੀਂ ਆਇਆ। ਕੱਲ ਦਸ ਵਜੇ ਦਾ ਧਰਨਾ ਚੱਲ ਰਿਹਾ, ਤਕਰੀਬਨ ਅੱਜ ਦਸ ਦਸ ਦੁਬਾਰੇ ਵੱਜ ਗਏ।
ਜੀ।
ਰਾਤ ਚੌਵੀ ਘੰਟੇ ਤੋਂ ਲੱਗ ਜਾਂਦਾ, ਤੀਹ ਘੰਟੇ ਹੋ ਗਏ ਧਰਨਾ ਚੱਲਦੇ ਨੂੰ, ਪਰ ਲੇਕਿਨ ਅੱਜ ਐਸਐਸਪੀ ਸਾਡਾ ਅੱਜ ਸਵੇਰੇ ਪਹੁੰਚਿਆ, ਐਮਐਲਏ ਪਹੁੰਚਿਆ। ਉਹ ਜਦ ਪਹੁੰਚਿਆ ਜਦੋਂ ਅਸੀਂ ਮਾਈਕ ਰਾਹੀਂ ਅਨਾਉਂਸ ਕਰ ਦਿੰਦੇ ਆ ਵੀ ਡੈੱਡ ਬੋਡੀ ਜਿਹੜੀ ਹੈ ਐਮਐਲਏ ਦੇ ਦਫ਼ਤਰ ਦੇ ਮੂਹਰੇ ਰੱਖੀ ਜਾਊਗੀ।
ਜੀ।
ਪੰਦਰਾਂ ਮਿੰਟ 'ਚ ਜਾਂ ਦਸ ਮਿੰਟ 'ਚ ਐਸਐਸਪੀ ਆ ਜਾਂਦਾ ਹੈ, ਐਮਐਲਏ ਆ ਜਾਂਦਾ ਹੈ। ਅਸੀਂ ਇਹੀ ਕਿਹਾ ਵੀ ਪਰਿਵਾਰ ਦੀ ਸੰਤੁਸ਼ਟੀ ਹੋਣੀ ਚਾਹੀਦੀ ਹੈ। ਪਰਿਵਾਰ ਦੀ ਇੱਕੋ ਇੱਕ ਮੰਗ ਹੈ ਵੀ ਜਿਹੜੇ ਮੁੰਡਿਆਂ ਨੇ ਵੱਢੇ ਉਹ ਪੰਜ ਛੇ ਮੁੰਡੇ ਹੈ, ਤੁਸੀਂ ਦੋ ਬੰਦੇ ਤਿੰਨ ਬੰਦੇ ਟਰੇਸ ਕਰੋ, ਇੱਕ ਕਰੋ, ਸਾਡੇ ਸਾਹਮਣੇ ਕੁਛ ਨਾ ਕੁਛ ਤਾਂ ਲਿਆਓ, ਇੱਕ ਭਰੋਸਾ ਹੀ ਦਵਾਈ ਜਾਵੇ।
ਨਹੀਂ, ਨਾਲੇ ਕਹਿੰਦੇ ਸੀ ਵੀ ਦੋ ਮੁ- ਮੁੰਡੇ ਨੇ ਜਿਨ੍ਹਾਂ ਨੇ ਮਾਰਿਆ ਆ।
ਮੈਂ ਕਿਹਾ ਜੀ ਪੰਜ ਛੇ ਨਾਲ ਹੈ ਸੀ, ਨਾਲ ਸੀ, ਪੰਜ ਛੇ ਬੰਦੇ ਸੀ, ਪੰਜ ਛੇ ਬੰਦੇ ਸੀ।
ਅੱਛਾ, ਨਾਲ ਸੀ।
ਇੱਕ ਬੰਦਾ ਨਾਮ ਪਾ ਕੇ ਬਾਕੀ ਨਾ ਅਣਪਛਾਤੇ ਬੰਦਿਆਂ ਦੇ ਪਰਚਾ ਹੋਇਆ। ਪਰ ਲੇਕਿਨ ਸਰਕਾਰ ਦੀ ਨਲਾਇਕੀ ਇਹ ਹੈ ਸੀ, police ਦਾ ਕੰਮ ਹੈ ਬੰਦੇ ਟਰੇਸ ਕਰਨਾ, ਸਿਵਲ ਪ੍ਰਸ਼ਾਸਨ ਦਾ, ਵਿਧਾਇਕ ਦਾ, ਸਰਕਾਰਾਂ ਦਾ ਕੰਮ ਹੁੰਦਾ ਇਹ ਲੋਕਾਂ ਨੂੰ ਰਿਲੀਫ ਦੇਣੀ। ਇਹ ਦੋਨੇ ਪਰਿਵਾਰ ਹੈ ਜਿਹੜੇ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈ, ਗਰੀਬ ਪਰਿਵਾਰ ਨੇ। ਇਹਦਾ ਮੁੰਡਾ, ਇਹਦਾ ਫਾਦਰ ਜਿਹੜਾ ਹੈਗਾ ਸਬਜ਼ੀ ਵੇਚ ਤੇ ਗੁਜ਼ਾਰਾ ਕਰਦਾ, ਜਿਹੜੀ ਮਦਰ ਉਹ ਵੀ ਦਿਹਾੜੀ ਕਰਕੇ ਕੰਮ ਕਰਦੀ ਸੀ। ਇਸੇ ਤਰ੍ਹਾਂ ਦੂਜੇ ਦੇ ਪੇਰੈਂਟਸ ਹੈਗੇ ਵੀ ਸਰਕਾਰਾਂ ਕੋਲ ਫੰਡ ਹੁੰਦੇ, ਸਰਕਾਰਾਂ ਕੋਲ ਰਿਲੀਫ ਫੰਡ ਬਹੁਤ ਹੁੰਦੇ। ਜਿਵੇਂ ਹਰ ਇੱਕ ਕਿਸਾਨ ਨੂੰ ਸਾਡੀਆਂ ਕਿਸਾਨ ਜਥੇਬੰਦੀਆਂ ਇੱਥੇ ਆ ਰਹੀਆਂ, ਸਹਿਯੋਗ ਦੇ ਰਹੀਆਂ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ। ਅਸੀਂ ਉਸੇ ਲੜੀ 'ਚ ਕਹਿੰਦੇ ਵੀ ਜਦੋਂ ਕਿਸਾਨ ਨੂੰ ਅਸੀਂ ਕਰੋੜ ਕਰੋੜ ਦੀ ਮੰਗ ਰੱਖਦੇ ਹਾਂ, ਇਹਨਾਂ ਨੂੰ ਕਿਉਂ ਨਹੀਂ ਮਿਲ ਸਕਦਾ? ਜੇ ਕਿਸੇ ਵੱਡੇ ਧਨਾਢ ਅਮੀਰ ਦਾ ਕਿਸੇ ਦਾ ਮੁੰਡਾ ਮਰਿਆ ਹੁੰਦਾ, ਸ਼ਾਇਦ ਇੱਥੇ ਮੰਤਰੀਆਂ ਦੀ ਲਾਈਨਾਂ ਲੱਗ ਜਾਣੀਆਂ ਸੀ, ਐਮਐਲਏ ਦੀਆਂ ਲੱਗ ਜਾਣੀਆਂ ਸੀ, ਪਰ ਇੱਥੇ ਗਰੀਬ ਬੰਦਾ ਮਰਿਆ। ਕੱਲ ਦਾ ਇੱਥੇ ਦਾ ਵਿਧਾਇਕ ਵੀ ਅੱਜ ਆ ਰਿਹਾ, ਇੱਥੇ ਦਾ ਮੁੱਖ ਮੰਤਰੀ ਨੂੰ ਨਹੀਂ ਪਤਾ ਲੱਗਿਆ, ਡੀਜੀਪੀ punjab ਨੂੰ ਨਹੀਂ ਪਤਾ ਲੱਗਿਆ। ਅਸੀਂ ਅੱਜ ਇੱਕ ਮੰਗ ਪੱਤਰ ਲਿਖਿਆ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਇਹਨਾਂ ਦੀਆਂ ਨੀਲੇ ਰਾਸ਼ਨ ਕਾਰਡ, ਵੋਟਾਂ ਕੱਟੀਆਂ ਜਾਣ, ਜਿਹੜੀ ਇਹ ਮੁਹਿੰਮ ਕੁੰਬੜੇ ਤੋਂ ਸ਼ੁਰੂ ਹੋ ਜਾਣੀ ਚਾਹੀਦੀ ਹੈ। ਡੀਸੀ ਨੂੰ ਮੰਗ ਕਰਦੇ ਆ, punjab ਸਰਕਾਰ ਨੂੰ ਮੰਗ ਕਰਦੇ ਆ ਵੀ ਜਿਹੜੀ ਕੁੰਬੜੇ ਤੋਂ ਸ਼ੁਰੂ ਹੋ ਕੇ, ਜਿਹਦੇ ਪਹਿਲਾਂ ਜਗਤਪੁਰੇ ਦਾ ਰੌਲਾ ਪਿਆ, ਇਹੀ ਕੁੰਬੜੇ ਦਾ ਹੱਲ ਹੈ, ਇਹੀ ਮਟੌਰ ਦਾ ਹੱਲ ਹੋਊ, ਇਹੀ ਸੁਹਾਣੇ ਦਾ ਹੋਊ।
ਜੀ,
ਜਿਹੜੇ ਸਾਡੇ ਵਿੱਚ ਪਿੰਡ ਆ ਗਏ, ਇਹਨਾਂ 'ਚ ਬਹੁਤ ਜਿਹੜੀ ਪ੍ਰਵਾਸੀ ਹੈ ਭਰਮਾਰ ਵੱਧ ਗਈ। ਪੀਜੀਆਂ 'ਚ ਛੇ ਛੇ ਬੰਦੇ ਰਹਿ ਰਹੇ, ਪੰਜ ਪੰਜ। ਥੋੜ੍ਹ ਬਹੁਤੀ ਸਾਡੀ ਮਾਲਕਾਂ ਦੀ ਵੀ ਡਿਊਟੀ ਹੈ, ਪਰ ਪ੍ਰਸ਼ਾਸਨ ਦੀ ਵੀ ਡਿਊਟੀ ਹੈ।
ਬਿਲਕੁਲ ਉਹੀ ਉਹੀ ਗੱਲ ਹੈ ਵੀ ਵੈਰੀਫਿਕੇਸ਼ਨ ਜ਼ਰੂਰੀ ਹੈ। ਇੱਕ ਵੈਰੀਫਿਕੇਸ਼ਨ ਵੀ ਨਹੀਂ, ਜਦੋਂ ਆਪਾਂ ਰੈਂਟ ਤੇ ਦਿੰਦੇ, ਵੈਰੀਫਿਕੇਸ਼ਨ ਵੀ ਨਹੀਂ ਕਰਦੇ ਕਈ ਤਾਂ।
ਪੀਜੀਆਂ ਵਾਲੇ ਕੀ ਕਰਦੇ?
ਹੂੰ
ਪੈਸੇ ਇਕੱਠੇ ਕਰਕੇ police ਨੂੰ ਬਚਾਈ ਜਾਂਦੇ।
ਹੂੰ
police ਨਹੀਂ ਪੁੱਛਦੀ ਹੈ ਪੀਜੀ 'ਚ ਕੌਣ ਆ ਰਿਹਾ, ਕੌਣ ਜਾ ਰਿਹਾ। ਪਰ ਲੇਕਿਨ ਉਸ ਕਰਕੇ ਲੋਕਾਂ 'ਚ ਜਿਹੜਾ ਕ੍ਰਾਈਮ ਵੱਧ ਰਿਹਾ। ਇੱਕ ਦੋ ਸਾਲ ਪਹਿਲਾਂ ਘਟਨਾ ਵਾਪਰੀ ਸੀ, ਉਹਦੇ ਜਿਹੜੇ ਬਹੁਤ ਔਖੇ ਜਿਹੜੇ ਬੰਦੇ ਅਰੈਸਟ ਕਰਾਏ ਸੀ ਪਹਿਲਾਂ ਵੀ ਇਸੇ ਤਰ੍ਹਾਂ ਧਰਨੇ ਲਾ ਕੇ। ਅੱਜ ਜੇ ਸ਼ਾਇਦ ਉਹ ਤੇ ਕਾਰਵਾਈ ਚੱਲਦੀ ਹੁੰਦੀ, ਅੱਜ ਇਹ ਘਟਨਾ ਨਾ ਵਾਪਰਦੀ। ਅਸੀਂ ਅਸੀਂ ਇਹ ਚਾਹੁੰਦੇ ਵੀ ਅੱਜ ਜਿਹੜੀ ਘਟਨਾ ਵਾਪਰੀ ਹੈ, ਕੱਲ੍ਹ ਨੂੰ ਕਿਸੇ ਹੋਰ ਬੱਚੇ ਨਾ ਮਰਨ, ਤਾਂ ਕਿ ਅਸੀਂ ਇਹ ਮੰਗ ਪੱਤਰ ਦੇ ਰਹੇ ਨੇ।
ਕਿਵੇਂ ਕਿਵੇਂ ਦੇਖਦੇ ਹੋ ਹੁਣ ਬਚਾਅ ਕਿਵੇਂ ਕਰ ਸਕਦੇ?
ਸਾਰੀਆਂ ਜਿਹੜੀਆਂ ਧਾਰਮਿਕ ਤੇ ਸਿਆਸੀ ਜਥੇਬੰਦੀਆਂ ਨੇ, ਸਾਰੀ ਪਾਰਟੀਆਂ ਦਾ ਸਹਿਯੋਗ ਹੈ। ਪਰਸੋਂ ਦਾ ਪੂਰਾ ਪਰਿਵਾਰ ਨੂੰ, ਨਹੀਂ ਤਾਂ ਗਰੀਬ ਪਰਿਵਾਰ ਟੁੱਟਿਆ ਪਿਆ ਸੀ, ਉਹਦਾ ਬੋਲਣ ਨੂੰ ਵੀ ਤਿਆਰ ਨਹੀਂ ਸੀ। ਸਾਰੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਹੈ, ਚਾਹੇ ਉਹ ਨਿਹੰਗ ਜਥੇਬੰਦੀਆਂ ਹੋਣ ਜਾਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਹੋਣ। ਤੁਹਾਡਾ ਜਿਹੜਾ ਪ੍ਰੈਸ ਦਾ ਬਹੁਤ ਵੱਡਾ ਯੋਗਦਾਨ ਹੈ, ਰੋਲ ਹੈ, ਜਿਹੜਾ ਇਸ ਖਬਰ ਨੂੰ ਪੂਰੇ ਵਰਲਡ ਤੇ ਜਿਹੜਾ ਹੈ ਪਹੁੰਚਾਇਆ ਤੁਸੀਂ।
ਹੁਣ ਕਿਵੇਂ ਦੇਖਦੇ ਹੋ, ਪਿੰਡ ਵੱਲੋਂ ਕੀ ਮਤਾ ਪਾਇਆ ਜਾਊਗਾ ਪ੍ਰਵਾਸੀਆਂ ਨੂੰ ਲੈ ਕੇ ਫਿਰ ਹੁਣ?
ਹੁਣ ਅਸੀਂ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਮੰਤਰੀ ਨੂੰ ਭੇਜਾਂਗੇ, ਇਹਨਾਂ ਦੀਆਂ ਜਿਹੜੀਆਂ ਵੋਟਾਂ ਕੱਟੀਆਂ ਜਾਣ, ਰਾਸ਼ਨ ਕਾਰਡ ਕੱਟੇ ਜਾਣ।
ਜੀ,
ਪਰ ਲੋਕਾਂ ਨੂੰ ਵੀ ਅਪੀਲ ਹੈ ਮੇਰੀ ਤੁਹਾਡੇ ਰਾਹੀਂ ਵੀ ਮਾਲਕ ਵੀ ਉਨਾ ਹੀ ਜ਼ਿੰਮੇਵਾਰ ਹੈ ਜਿੰਨਾ ਉਹ ਕ੍ਰਾਈਮ ਕਰਨ ਵਾਲਾ ਜ਼ਿੰਮੇਵਾਰ ਹੈ, ਜੇਕਰ ਨਹੀਂ ਟਰੇਸ ਹੁੰਦੇ ਇਹ।
ਹੂੰ ਬਿਲਕੁਲ ਬਿਲਕੁਲ।
ਹਾਂ।
ਕਿਵੇਂ ਦੇਖਦੇ ਹੋ ਜੀ ਤੁਸੀਂ ਵੀ, ਹੁਣ ਦੂਜਾ ਦਿਨ ਹੋ ਚੁੱਕਿਆ ਆ, ਥੋੜੇ ਜਿਹਾ ਇੱਧਰ ਨੂੰ ਆ ਜਿਓ ਤੁਸੀਂ। ਦੂਜਾ ਦਿਨ ਹੋ ਚੁੱਕਿਆ ਆ, ਡੈੱਡ ਬੋਡੀ ਉੱਥੇ ਦੀ ਉੱਥੇ ਹੀ ਪਈ ਆ। ਇਨਸਾਫ ਦੀ ਮੰਗ ਲਈ ਪਰਿਵਾਰ ਇੱਥੇ ਉਡੀਕ ਕਰ ਰਿਹਾ ਵੀ ਇਨਸਾਫ ਸਾਨੂੰ ਮਿਲੇ। ਕੀ ਲੱਗਦਾ ਇਨਸਾਫ ਕਦੋਂ ਤੱਕ ਮਿਲ ਜਾਊਗਾ ਫਿਰ?
ਕੋਈ ਉਮੀਦ ਨਹੀਂ ਜੀ, ਕੋਈ ਉਮੀਦ ਨਹੀਂ ਕਿ ਪਰਿਵਾਰ ਨੂੰ ਇਨਸਾਫ ਮਿਲੇ ਜਾਂ ਨਹੀਂ ਮਿਲੇ, ਕੋਈ ਉਮੀਦ ਨਹੀਂ ਹੈ।
ਜੀ ਜੀ ਬਿਲਕੁਲ।
ਹਾਂਜੀ, ਵੀ ਦੇਖੋ ਪਰਸੋਂ ਦੀ ਪਰਸੋਂ ਦੀ ਵਾਰਦਾਤ ਹੋਈ ਵੀ ਜੀ, ਇਹ ਤਕਰੀਬਨ ਤੀਹ ਘੰਟੇ ਹੋ ਗਏ, ਅੱਜ ਤੱਕ ਪਰਿਵਾਰ ਟੁੱਟਿਆ ਹੀ ਬੈਠਾ ਹੈ। ਪਰਿਵਾਰ ਨੂੰ ਸਰਕਾਰ ਵੱਲੋਂ ਕੋਈ ਉਮੀਦ ਨਹੀਂ ਹੈਗੀ ਤੇ ਸਾਰੀ ਸੰਸਥਾ ਆ ਰਹੀਆਂ, ਸਾਰੇ ਸਮਾਜ ਦੇ ਲੋਕ ਜਿਹੜੇ ਸੇਵਾ ਨਿਭਾ ਰਹੇ ਆ, ਆਪਣੇ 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 ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰ ਰਹੇ ਹੈ। ਪਰ ਮੈਨੂੰ ਬੜਾ ਦੁੱਖ ਹੁੰਦਾ ਕਿ punjab ਦੇ ਵਿੱਚ ਇੱਕ ਬਿਹਾਰੀ ਆ ਕੇ punjab ਦੇ ਵਿੱਚ ਪੰਜਾਬੀਅਤ ਦਾ ਜਿਹੜਾ ਕਤਲ ਕਰ ਦਿੰਦਾ, ਉਹ ਸਭ ਤੋਂ ਵੱਡੀ, ਇਹ ਤੋਂ ਉੱਪਰ ਕ- ਕੋਈ ਘਟਨਾ ਹੋ ਹੋ ਨਹੀਂ ਸਕਦੀ। punjab ਦੀ police ਦੀ ਸਭ ਤੋਂ ਵੱਡੀ ਨਲਾਇਕੀ ਹੈ, punjab ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ ਹੈ, ਕਿਉਂਕਿ ਇੱਕ ਬਿਹਾਰੀ ਬੰਦੇ ਨਹੀਂ ਫੜ ਸਕਦਾ। ਇਹ ਸਾਡੀ ਸਰਕਾਰਾਂ ਦੀ ਨਲਾਇਕੀ ਹੈ ਕਿ ਇੱਕ ਇੱਕ ਵੀ ਜਿਹੜਾ ਕਾਤਲ ਬੰਦਾ ਉਹ ਫੜਿਆ ਨਹੀਂ ਗਿਆ। ਬਹੁਤ ਵੱਡਾ ਇਹ ਜਿਹੜਾ।
ਨਾਲੇ ਕਹਿੰਦੇ ਵੀ ਜਿਹੜੇ ਪ੍ਰਵਾਸੀ ਸੀਗੇ ਪਰਿਵਾਰ ਸਮੇਤ ਸਾਰੇ ਹੀ ਭੱਜ ਗਏ ਇੱਥੋਂ ਤਾਂ।
ਹਾਂਜੀ, ਇਹੀ ਕਹਿੰਦੇ ਵੀ ਉਹ ਭੱਜ ਗਏ ਇੱਥੋਂ, ਪਰ ਅਸੀਂ ਕਹਿੰਦੇ ਵੀ ਜਿਹੜਾ ਉਹ ਪਰਿਵਾਰ ਹੈ, ਜਿਹੜੇ ਪਰਿਵਾਰ ਨਹੀਂ ਹੈਗਾ, ਜਿਹੜੇ ਪਰ- ਮਕਾਨ ਮਾਲਕ ਨੇ ਤਾਂ ਮ- ਮਕਾਨ ਮਾਲਕ ਅਰੈਸਟ ਕੀਤਾ ਜਾਵੇ। ਕਿਉਂ ਨਹੀਂ ਆਇਡੈਂਟੀਫਾਈ ਕਰਦੇ?
ਮਕਾਨ ਮਾਲਕ ਤੋਂ ਟਰੇਸ ਕਰੇ, ਪੁਰਾਣੇ ਐਡਰੈਸ ਪਤਾ ਕਰੇ।
ਕਿਉਂ ਨਹੀਂ ਵੈਰੀਫਾਈ ਕਰਦੇ? ਬਿਲਡਿੰਗਾਂ ਬਣ ਰਹੀਆਂ ਅਹ, ਕਾਰਪੋਰੇਸ਼ਨ ਚ, ਕਮੈ- ਕਾਰਪੋਰੇਸ਼ਨ ਸਾਡੇ ਪਿੰਡਾਂ ਹੋਇਆ ਬਿਲਡਿੰਗਾਂ ਬੜਾ ਤੜੜ ਬਣ ਰਹੀਆਂ, ਕੋਈ ਉੱਤੇ ਸਿਕਿਉਰਿਟੀ ਨਹੀਂ ਹੈਗੀ, ਕੋਈ ਉੱਤੇ ਸੇਫ ਨਹੀਂ ਹੈਗੇ ਲੋਕਾਂ, ਕੋਈ ਆਇਡੈਂਟੀਫਾਈ ਨਹੀਂ ਕੀਤਾ ਜਾਂਦਾ, ਬਿਨਾਂ ਆਇਡੈਂਟੀਫਾਈ ਰੱਖੇ ਜਾਂਦੇ ਆ। ਉਹ ਜਦੋਂ ਭੱਜ ਜਾਂਦੇ, ਪ੍ਰਵਾਸੀ ਫੜੇ ਨਹੀਂ ਜਾਂਦੇ ਹੈਗੇ। ਇਹ ਸਾਰੇ ਸਾਡੇ ਪੰਜਾਬੀਆਂ ਦੇ ਵੀ ਉਹ ਸਾਡੇ ਜ਼ਿਮੀਂਦਾਰ ਭਰਾ ਨੇ, ਜਿਨ੍ਹਾਂ ਦੀ ਜ਼ਮੀਨਾਂ ਰਿਕਵਾਇਰ ਹੋ ਜਾਣਾ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਈਆਂ, ਜਿਹੜੇ ਗਰੀਬ ਲੋਕਾਂ ਦਾ ਰਹਿਣਾ ਮੁਸ਼ਕਲ ਹੋਗਾ, ਪਿੰਡ ਵਾਸੀ ਰਹਿਣਾ ਰਹਿਣਾ ਔਖਾ।
ਹੁਣ ਤੁਸੀਂ ਆਪਣਾ ਜਿਹੜਾ ਕਹਿ ਦਈਏ ਹੁਣ ਪਰਚਾ ਤਿਆਰ ਕੀਤਾ ਇੱਕ ਤਰ੍ਹਾਂ ਦਾ, ਕੀ ਲੱਗਦਾ ਹੁਣ ਇਨਸਾਫ ਮਿਲੂਗਾ ਜਾਂ ਨਹੀਂ ਮਿਲੂਗਾ ਹੁਣ?
ਗੱਲ ਅਸੀਂ ਤਾਂ ਦੇਖੋ, ਸਰਕਾਰਾਂ ਦੀ ਜ਼ਿੰਮੇਵਾਰੀ ਹੈ ਇਨਸਾਫ ਦਿਵਾਉਣ ਦੀ police ਦੀ ਜ਼ਿੰਮੇਵਾਰੀ ਹੈ ਅਹ ਬੰਦੇ ਜਿਹੜੇ ਕਤਲ ਹੈ ਟਰੇਸ ਕਰਨ ਦੀ।
ਜੀ।
ਪਬਲਿਕ ਪੂਰਾ ਸਾਥ ਦੇ ਰਹੀ, ਪਬਲਿਕ ਦਾ ਸਹਿਯੋਗ ਹੈ। ਜੇਕਰ ਇਹਨਾਂ ਨੂੰ ਨਹੀਂ ਇਨਸਾਫ ਮਿਲਦਾ ਤਾਂ ਧਰਨਾ ਵੀ ਇਸੇ ਤਰ੍ਹਾਂ ਚੱਲਦਾ ਰਹੂਗਾ ਤੇ ਅਗਲਾ ਪ੍ਰੋਗਰਾਮ ਵੀ ਜਿਹੜਾ ਸਾਰਿਆਂ ਦੀ ਸਹਿਮਤੀ ਲੈ ਕੇ ਉਹ ਚੱਲਦਾ ਰਹੂਗਾ, ਸਾਰੇ ਬੰਦਿਆਂ ਦੀ ਜਿਹੜੀ ਸਹਿਮਤੀ ਲੈ ਕੇ।
ਠੀਕ ਹੈ।
ਹਾਂਜੀ।